ਤੇ ਬੱਚਿਆਂ ਨੂੰ ਸ਼ੌਂਕ ਹੁੰਦਾ ਛੋਟੇ ਹੁੰਦੇ ਆ ਜਿੱਦਾਂ ਬੱਚੇ ਕਵਤਾ ਲਾ ਕੇ ਗਏ ਆਖੋ ਸਤਨਾਮ ਤੇ ਉਹ ਦੋਵੇਂ ਭਰਾਵਾਂ ਦੇ ਚਾਚੇ ਤਾਏ ਦੇ ਮੁੰਡੇ ਤੇ ਉਹ ਗੁਰਦੁਆਰਾ ਸਾਹਿਬ ਵਜੀਰ ਚੰਗਾ ਸੀ ਸੁਲ ਗਿਆ ਉਹਨੇ ਕਾਫੀ ਪਿੰਡ ਦੇ 25 30 ਬੱਚਿਆਂ ਨੂੰ ਸੰਥਿਆ ਕਰਾਉਣੀ ਸ਼ੁਰੂ ਕੀਤੀ ਬੋਲੋ ਸਤਨਾਮ ਉਹ ਬੱਚੇ ਕਾਫੀ ਸੰਥਿਆ ਕਰ ਗਏ ਤੇ ਇਹ ਵੀ ਦੋਵੇਂ ਭਰਾ ਜਾਂਦੇ ਆ ਤੇ ਵੱਡੇ ਭਰਾ ਦੇ ਪੁੱਤ ਨੇ ਕਿਹਾ ਕਹਿਣ ਲੱਗਾ ਪਿਤਾ ਜੀ ਆਪਣੇ ਛੋਟੇ ਚਾਚੇ ਦਾ ਬੇਟਾ ਗੁਰੂ ਘਰ ਜਾਂਦਾ ਏ ਮੈਂ ਵੀ ਚੱਲ ਜਾਇਆ ਕਰਾਂ ਉਹ ਕਹਿੰਦਾ ਕਾਕਾ ਬਹਿ ਜਾ ਤੂੰ ਗੁਰਦੁਆਰੇ ਕੀ ਕਰਨਾ ਏ ਕੱਲਾ ਤੂੰ ਮੇਰਾ ਪੁੱਤ ਹੈ 10 12 ਕਿੱਲੇ ਰੋਡ ਦੇ ਉੱਤੇ ਟੱਕ ਪੈਲੀ ਦਾ ਵੇਖੋ ਸਾਡੀ ਬੁੱਧ ਸਾਡੀ ਸੁਰਤ ਕਿੰਨੀ ਨਿਗਰ ਗਈ ਅਸੀਂ ਗੁਰੂ ਕੇ ਰਾਗੀ ਕਥਾ ਵਾਜਕ ਕੀਰਤਨੀਆਂ ਨੂੰ ਟਿਚਰ ਕਰਦੇ ਆਂ ਤੇ ਕਦੇ ਮੈਂ ਇਸ ਗੱਲ ਤੋਂ ਬਾਗੀ ਨਹੀਂ ਹੋਵਾਂਗਾ Hindu Muslim Isai Jaini Bodhi Sanatni ਕਿੰਨੇ ਧਰਮ ਨੇ ਕਦੇ ਕਿਸੇ ਵੀ ਧਰਮ ਦਾ ਜਿਹੜਾ ਵਜੀਰ ਹੈ ਨਾ ਉਹ ਠੂਠਾ ਫੜ ਕੇ ਪਿੰਡ 'ਚ ਨਹੀਂ ਮੰਗਦਾ ਆਖੋਏਗਾ ਤੁਸੀਂ ਆਪ ਸਿਆਣੇ ਉਹ ਕਦੇ ਵੇਖਿਆ ਪੰਡਤ ਨੂੰ ਡਾਂਲੀ ਕਰਦੇ ਪਿੰਡ 'ਚ ਆਖੋ ਸਤਨਾਮ ਕਦੇ ਵੇਖਿਆ ਤੁਸੀਂ ਵੀ ਪੌਡਕਾਸਟ ਦੇ ਉੱਤੇ ਕੋਈ ਪੰਡਿਤ ਮੰਦਰ ਦਾ ਰੋਂਦਾ ਹੋਵੇ ਵੀ ਮੇਰੇ ਬੱਚੇ ਰੁਲ ਗਏ ਮੇਰਾ ਪਰਿਵਾਰ ਮੇਰਾ ਘਰ ਕੱਚਾ ਕਦੇ ਪॉडਕਾਸਟ ਵਾਲੇ ਵੀਰਾਂ ਨੂੰ ਵੀ ਮੈਂ ਪੁੱਛ ਲਾਂਗਾ ਜੇ ਕੋਈ ਹੋਇਆ ਤੇ ਜਰੂਰ ਦੱਸਿਓ ਕਦੇ ਵੀ ਕੋਈ ਪੰਡਿਤ ਕੋਈ ਪਾਸਟਰ ਕੋਈ ਕਾਜੀ ਕੋਈ ਮੁੱਲਾ ਕਿਸੇ ਵੀ ਧਰਮ ਦਾ ਜਿਹੜਾ ਗੱਦੀਦਾਰ ਹੈ ਨਾ ਮੰਦਰ ਚਰਚ ਗਿਰਜਾ ਘਰ ਮਸਜਿਦ ਵਿੱਚ ਬੈਠਾ ਹੋਇਆ ਉਹਨਾਂ ਦਾ ਪਾਠੀ ਸਿੰਘ ਮੈਂ ਨਹੀਂ ਕਿਤੇ ਉਹਦੀ ਵੀਡੀਓ ਵੇਖੀ ਕਿਉਂਕਿ ਉਹ ਲੋਕ ਸਤਕਾਰ ਹੀ ਇੰਨਾ ਕਿ ਦਿੰਦੇ ਐ ਮੰਗਣ ਜੋਗਾ ਛੱਡਦੇ ਹੀ ਨਹੀਂ ਆਖੋ ਸਤਨਹੰਮ ਸ੍ਰੀ ਵਾਹਿਗੁਰੂ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਜਿਹੜੇ ਸਕੂਲ ਦਾ ਪ੍ਰਿੰਸੀਪਲ ਹੀ ਡਿਪਰੈਸ਼ਨ ਚ ਪਰੇਸ਼ਾਨ ਹੈ ਤੇ ਨਿਆਣੇ ਕਿੱਥੋਂ ਵੱਢ ਜਣਗੇ ਜਿਹੜਾ ਭਾਈ ਦੁਖੀ ਹੈ ਚਿੰਤਤ ਹੈ ਉਹਦੇ ਚਿਹਰੇ ਤੇ ਸਕੂਨ ਨਹੀਂ ਕਿੱਥੋਂ ਤੁਹਾਡੇ ਬੱਚਿਆਂ ਨੂੰ ਘਰੋਂ ਲਿਆ ਕੇ ਸੰਥਿਆ ਕਰਾਵੇਗਾ ਕਿੱਥੋਂ ਤੁਹਾਨੂੰ ਕਥਾ ਕੀਰਤਨ ਸੁਣਾਵੇਗਾ ਉਹ ਦੋਵੇਂ ਭਰਾ ਸੀ ਤੇ ਛੋਟਾ ਕਹਿਣ ਲੱਗਾ ਪਿਤਾ ਜੀ ਵੀ ਮੈਂ ਵੀ ਸੰਥਿਆ ਕਰਨੀ ਤੇ ਉਹ ਕਹਿਣ ਲੱਗਾ ਪੁੱਤ ਛੱਡ ਪਰੇ ਪਹਿਲੀ ਬੰਨਾ ਖੁੱਲਾ ਕੱਲਾ ਕੱਲਾ ਤੂੰ ਹੈਗਾ ਆ ਆਪਾਂ ਬਾਬੇਵਾਨਾਂ ਕਿਤੇ ਆਖੋ ਸਤਨਾਮ ਵਾਹਿਗੁਰੂ ਜਿਹੜਾ ਸੁਪਨਾ ਸੀ ਮਾਰੇ ਦਾ ਘਰ ਘਰ ਬਾਬਾ ਗਾਵੀਏ ਉਹਨੇ ਕਹ ਉਹਨੇ ਕਹਿ ਦਿੱਤਾ ਕਹਿੰਦੇ ਆਪਾਂ ਨਹੀਂ ਸਿੱਖਣਾ ਬੋਤਾ ਆਪਣੇ ਕੋ ਸਭ ਕੁਝ ਵਾਧੂ ਲੋਕੀ ਟੀਚਰਾਂ ਕਰਨਗੇ ਇਹਦਾ ਮੁੰਡਾ ਵੀ ਬਾਬਾ ਬਣ ਗਿਆ ਗੱਲ ਲੰਮੀ ਨਹੀਂ ਮੈਂ ਕਰਨੀ ਕਿਉਂਕਿ ਜਿੱਥੇ ਬਹੁਤ ਹੀ ਪਿਆਰੇ ਆ ਤੇ ਸਮਾਂ ਬੜਾ ਕੀਮਤੀ ਆ ਤੁਹਾਨੂੰ ਥੋੜਾ ਜਿਹਾ ਹਲੂਣਾ ਦੇ ਚੱਲੇ ਆ ਕਿਉਂਕਿ ਜਦੋਂ ਬੱਚਾ ਯੂਨੀਫਾਰਮ ਪਾ ਲੇਗਾ ਨਾ ਪੜ੍ਹਾਈ ਆਪੇ ਹੋ ਜਾਣੀ ਮਾਫੀ ਦਿਓ ਜਿੱਦਣ ਤੁਸੀਂ ਕੇਸ ਦਾੜਾ ਰੱਖ ਕੇ ਅੰਮ੍ਰਿਤ ਛਕ ਕੇ ਦੋ ਟਾਈਮ ਬਾਬਾ ਜੀ ਗੁਰਦੁਆਰੇ ਆਉਣ ਲੱਗ ਪਏ ਪੜ੍ਹ ਆਪੇ ਜਾਓਗੇ ਪੰਜ ਗੱਗੇ ਹੈ ਗੁਰਮਤਿ ਦੇ ਗੱਗਾ ਗੁਰਦੁਆਰਾ ਅੱਜ ਤੋਂ 20 ਸਾਲ ਪਹਿਲਾਂ ਤੀਕ ਤਕਰੀਬਨ ਹੀ ਪਿੰਡਾਂ ਦੇ ਵਿੱਚ ਇਹ ਮਰਜ਼ਾਦਾ ਹੁੰਦੀ ਸੀ ਵੀ ਜਿੰਨੇ ਬੱਚੇ ਹੁੰਦੇ ਸੀ ਪਰਿਵਾਰ ਬਜ਼ੁਰਗ ਗੁਰਦੁਆਰਾ ਸਾਹਿਬ ਦੋ ਟਾਈਮ ਲੋਕ ਜਾਂਦੇ ਸੀ ਆਖੋ ਸਤਨਾਮ ਅੱਜ ਤੋਂ 20 ਸਾਲ ਮੇਰੀ 33 ਕਹ ਮੈਂ 13 ਸਾਲਾਂ 14 ਦੇ ਮੈਨੂੰ ਸੰਭਾਲ ਹੈ ਵੀ ਤਕਰੀਬਨ ਹੀ ਸਾਡੇ ਪਿੰਡਾਂ ਦੇ ਵਿੱਚ ਇਹ ਚਾਹ ਹੁੰਦਾ ਸੀ ਵੀ ਦਾਦੀ ਦੇ ਹੱਥ ਚਾਟੇ ਦੀ ਕੌਲੀ ਤੇ ਤਿੰਨ ਚਾਰ ਉਹਦੀ ਪੋਤਰੀ ਪੋਤੇ ਸਾਰੇ ਫੜ ਕੇ ਨਾਲ ਤੇ ਉਹਨੇ ਕਿਹਾ ਚਲੋ ਬਾਬਾ ਜੀ ਬੋਲ ਪਈ ਅੱਜ ਨਹੀਂ ਹੈਗੀ ਉਹ ਚੀਜ਼ ਅੱਜ ਭਾਈ ਇਕੱਲਾ ਹੀ ਹੈ ਉਹ ਇਕੱਲਾ ਹੀ ਪਾਠ ਕਰਦਾ ਤੇ ਇਕੱਲਾ ਪ੍ਰਕਾਸ਼ ਕਾਰਨ ਕੀ ਹੈ ਟੀਚਰ ਲੈਕਚਰ ਦੇ ਰਿਹਾ ਏ ਪ੍ਰਿੰਸੀਪਲ ਸੰਬੋਧਨ ਕਰ ਰਿਹਾ ਏ ਤੇ ਅੱਗੇ ਕੋਈ ਵੀ ਨਹੀਂ ਆਖੋ ਸਤਨਾਮ ਸ੍ਰੀ ਵਾਹਿਗੁਰੂ ਤੇ ਲੋਕੀ ਹੱਸਣਗੇ ਇਹ ਸਕੂਲ ਤੇ ਫੇਲ ਹੈ ਪੱਕਾ ਤੂੰ ਅੱਜ ਲੋੜ ਹੈ ਭਾਗਾਂ ਵਾਲਿਓ ਆਪਜੀ ਨੂੰ ਹਲੂਣੇ ਦੀ ਮੈਂ ਸੱਚੀ ਗੱਲ ਐ ਇਸ ਵਿਚਾਰ ਦੇ ਵਿੱਚ ਹਲੂਣਾ ਦਿੱਤਾ ਐ ਕੁਝ ਸੁਣਾਇਆ ਨਹੀਂ ਕਿਉਂਕਿ ਜਿਹੜੇ ਬੱਚੇ ਯੂਨੀਫਾਰਮ ਪਾਉਣੀ ਸਿੱਖ ਗਏ ਡਿਸਪਲਨ ਸਿੱਖ ਗਏ ਉਹਨਾਂ ਦੀ ਫਿਕਰ ਨਾ ਕਰਿਓ ਨਾ ਪੀ ਐਚ ਡੀ ਆਪੇ ਹੀ ਕਰ ਲੈਣੀ ਸਭ ਤੋਂ ਵੱਡਾ ਡਿਸਪਲਨ ਐ ਸਾਡੇ ਵਿੱਚ ਵੱਡੀ ਕਮੀ ਐ ਅਜੇ ਤੱਕ ਨਾ ਸਾਨੂੰ ਗੁਰਦੁਆਰੇ ਮੱਥਾ ਟੇਕਣਾ ਆਇਆ ਨਾ ਸਾਨੂੰ ਸੰਗਤ ਵਿੱਚ ਬਹਿਣਾ ਆਇਆ ਤੇ ਨਾ ਸਾਨੂੰ ਸੁਣਨਾ ਆਇਆ ਨਾ ਸਾਨੂੰ ਟਿਕਣਾ ਆ। ਕਈ ਭੋਗਾਂ ਤੇ ਵੇਖੀਦਾ ਜੇ ਕੋਈ 10-20 ਬੰਦੇ ਵਿਚਾਰੇ ਕਥਾ ਕੀਰਤਨ ਸੁਣਦੇ ਆ ਨਾ ਤੇ ਬਾਹਰੋਂ ਇੱਕ ਵੇਟਰ ਆਊਗਾ। ਵੇਖੋ ਡਿਸਪਲਨ। ਬੈੰਦਾ ਤੇ ਅੱਗੇ ਕੋਈ ਨਹੀਂ ਉਹ ਵਿਚਾਰੇ ਆਨੰਦ ਲੈਣ ਲੱਗੇ ਤੇ ਉਹਨਾਂ ਅੱਗੇ ਲਿਆ ਕੇ ਕੌਫੀ ਕਰਤੀ ਆਖੋ ਸਤਨਾ। ਉਹ ਇੱਕ ਵਿੱਚ ਸੁਲ ਗਿਆ ਸੀ ਉਹ ਕਹਿੰਦਾ ਵੀ ਵਾਹਿਗੁਰੂ ਬਾਹਰ ਲੈ ਜਾਓ। ਇੱਕ ਮਗਰ ਹੋਰ ਆ ਗਿਆ। ਅੱਗੇ ਕਹਿੰਦਾ ਉੱਠੋ ਉੱਠੋ ਚਾਹ ਪੀ ਲੋ ਪੀ ਲਾ ਉਹ ਇਹੋ ਜੇ ਲੈ ਕੇ ਗਿਆ ਕਥਾ ਹੋ ਗਈ ਉਹ ਨਹੀਂ ਆਇਆ ਇਹ ਸਚਾਈ ਸਾਡੀ ਮੋਟੀਆਂ ਜੀਆਂ ਗੱਲਾਂ ਏ ਆਮ ਡੇਰਾ ਧਾਰੀ ਲੋਕ ਕੀ ਕਰਦੇ ਆ ਉਹਨਾਂ ਕੋ ਡਿਸਪਲਨ ਜਿੰਨੇ ਟਾਈਮ ਉਹਨਾਂ ਦੇ ਬਾਬੇ ਨੇ ਸਪੀਚ ਕਰਨੀ ਉਹ ਟਾਈਮ ਤੇ ਉਹਨਾਂ ਅੰਦਰ ਜਾਣਾ ਤੇ ਮੋਬਾਈਲ ਨਹੀਂ ਲੈ ਜਾਣਾ ਕਿੜੀ ਨਹੀਂ ਚੂਕਦੀ ਜੇ 2 ਘੰਟੇ ਦਾ ਸਮਾਗਮ ਤਿੰਨਾ ਦਾ ਤੇ ਸਾਰਿਆਂ ਨੇ ਸੂਟ ਚਿੱਟੇ ਚਿੱਟੀਆਂ ਚੁੰਨੀਆਂ ਚਿੱਟੇ ਦਸਤਾਰੇ ਡਿਸਪਲਿਨ ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਦੇ ਉਥੇ ਫਿਰ ਸਾਰੇ ਇਦਾਂ ਬੈਠਦੇ ਆ ਧਿਆਨ ਇਕਾਗਰ ਹੁੰਦਾ ਏ ਫਿਰ ਉਹ ਪੁੱਛਦੇ ਵੀ ਆ ਵੀ ਤੁਸੀਂ ਕੀ ਸੁਣਿਆ ਕੀ ਸਮਝ ਆਈ ਤੇ ਸਾਡੇ ਤੇ ਫਿਰ ਬ੍ਰਹਮ ਗਿਆਨੀ ਬਾਬਾ ਸੁਤਰੇ ਸ਼ਾਹ ਕਹਿ ਗਏ ਸੀ ਉਹ ਕਹਿੰਦੇ ਦੁਰਫਡੇ ਨੂੰ ਕਰਨ ਵਾਲਿਆਂ ਦਾ ਤੇ ਸੁਣਨ ਵਾਲਿਆਂ ਦਾ ਇਛੇਵੇਂ ਬਾਦਸ਼ਾਹ ਮਾਰੇ ਕੁਛ ਕੈਦ ਗਈ ਕਹਿੰਦੇ ਇਹਨੂੰ ਫੜ ਕੇ ਲਿਆਓ ਬ੍ਰਹਮ ਗਿਆਨੀ ਸੀ ਵੇਖੋ ਬੜੀਆਂ ਸਾਖੀਆਂ ਜਗਾਉਂਦੀਆਂ ਸਾਨੂੰ ਇਤਿਹਾਸ ਜਗਾਉਂਦਾ ਹੀ ਆ ਜੀ ਹੋਰ ਕੀ ਹੈ ਅਸੀਂ ਕਿਹੜਾ ਮਾਰੇ ਦੇ ਨਾਲ ਤੁਰੇ ਫਿਰਦੇ ਰਹੇ ਜਾਂ ਜਿਨ੍ਹਾਂ ਇਤਿਹਾਸ ਲਿਖਿਆ ਵੀ ਮਾਰੇ ਦੇ ਕੋਲ ਸੀ ਪਹਿਲੋਂ ਬਾਤਾਂ ਹੁੰਦੀਆਂ ਸੀ ਬਜ਼ੁਰਗਾਂ ਦੀਆਂ ਬਾਤਾਂ ਚੋਂ ਸਾਖੀਆਂ ਨਿਕਲੀਆਂ ਤੇ ਸਾਖੀਆਂ ਚੋਂ ਇਤਿਹਾਸ ਨੇ ਜਨਮ ਲਿਆ ਤੇ ਬਾਣੀ ਨੇ ਮੋਹਰ ਲਾਤੀ ਸੀਨਾ ਬਸੀਨਾ ਹੀ ਚੱਲਦਾ ਆਉਂਦਾ ਏ ਤੇ ਇਹ ਪਿਆਰ ਹੈ ਕਿ ਜਦ ਦਿਨ ਇਹ ਖਤਮ ਹੋ ਗਿਆ ਆਪਾਂ ਖਤਮ ਹੋ ਜਾਣਾ ਆਖਾਂ ਜੀਵਾ ਵਿਸਰੈ ਮਰ ਜਾਉ ਆਖਣੀ ਔਖਾ ਸਤਿਗੁਰੂ ਪਿਆਰੇ ਨੇ ਸਾਨੂੰ ਬੜਾ ਕੁਝ ਦਿੱਤਾ ਸੋ ਇਹ ਤਰਲਾ ਜੋੜ ਕੇ ਹੱਥ ਬੇਨਤੀ ਡਿਸਪਲਨ ਜ਼ਰੂਰੀ ਹੈ ਗੁਰਦੁਆਰੇ ਬਾਬਾ ਪੰਜ ਬਾਣੀਆਂ ਪੜਦਾ ਫਰਜ਼ ਤੇ ਇਹ ਬਣਦਾ ਸੀ ਵੀ ਪ੍ਰਕਾਸ਼ ਨਾਲ ਸੰਗਤ ਕਰਾਉਂਦੀ ਤੜਕੇ ਪੰਜ ਬਾਣੀਆਂ ਸੁਣਦੇ ਅਸੀਂ ਉਦੋਂ ਘਰੋਂ ਤੁਰੇ ਜਦੋਂ ਪਤਾ ਲੱਗਾ ਭਾਈ ਸਾਹਿਬ ਨੇ ਪੜ ਦਿੱਤਾ ਇਹ ਸਰੀਰਾ ਮੇਰਿਆ ਇਸ ਜੱਗ ਮੈਂ ਉਹ ਪਗਤੀਆਂ ਚੇਤੇ ਆ ਵੀ ਹੁਣ ਬਾਬਾ ਨੇੜੇ ਜੀ ਹੋ ਗਿਆ ਸੱਚੀ ਗੱਲ ਜਦੋਂ ਸਾਰਾ ਆਨੰਦ ਉਦੋਂ ਆ ਕੇ ਮੱਥਾ ਟੇਕਿਆ ਉਹ ਵੀ 2-4 ਦੇਖ ਲਈ ਝੂਠੇ ਹੱਥ ਦਾੜੇ ਨੂੰ ਮਲ ਲੈ ਖਾ ਕੇ ਆਖੋ ਸਤਿਰੰਗ ਅੱਧੇਕ ਬਾਬੇ ਦੀਆਂ ਚਾਦਰਾਂ ਨੂੰ ਮਲ ਤੇ ਤੇ ਚਲੋ ਜੀ ਕਿੱਥੋਂ ਆਏ ਜੀ ਕਹਿੰਦੇ ਅੱਜ ਸੰਗਰਾਂਦ ਹੀ ਮੱਥਾ ਟੇਕ ਕੇ ਆਏ ਇਹ ਸਾਡੇ ਵਿੱਚ ਵੇਖੋ ਮੈਂ ਨਹੀਂ ਕਹਿੰਦਾ ਬੱਚੇ ਤੁਹਾਡੇ ਇੱਕ ਪ੍ਰਚਾਰਕਾਂ ਤੇ ਆਵਾਜ਼ ਹੈ ਤਰਲਾ ਹੈ ਵੀ ਆਪਣੇ ਆਪ ਚ ਪੰਜ ਗੱਗਿਆਂ ਦੇ ਧਾਰਨੀ ਬਣੀਏ ਸਮਾਪਤੀ ਕਰਾਂ ਪਹਿਲਾ ਗੱਗਾ ਗੁਰਦੁਆਰੇ ਜਾਇਆ ਕਰੋ ਜਦੋਂ ਆਪਾਂ ਯੂਨੀਫਾਰਮ ਪਾ ਲਈ ਨਾ ਕੇਸ ਦਾੜਾ ਤੇ ਆਪਾਂ ਖੰਡੇਵੱਟ ਦਾ ਅਮਰ ਛੱਕੇ ਰੋਜ਼ ਗੁਰੂ ਘਰ ਜਾਵਾਂਗੇ ਉੱਥੇ ਜਾਂਦਿਆਂ ਨੂੰ ਕੋਈ ਨਾ ਕੋਈ ਲੱਗਾ ਹੀ ਹੋਊਗਾ ਜਾਂ ਕਥਾਵਾਚਕ ਹੋ ਜਾਂ ਕੀਰਤਨ ਵਾਲਾ ਉਹ ਨਹੀਂ ਤੇ ਖੰਡ ਪਾਠ ਚੱਲੂ ਉੱਥੇ ਬਹੁਤ ਅੱਧਾ ਘੰਟਾ 1 ਘੰਟਾ ਤੁਹਾਡੇ ਕੰਨਾਂ 'ਚ ਕੁਝ ਪਊ ਹੁਣ ਜਬਜੀਤ ਸਾਹਿਬ ਦਾ ਪ੍ਰਕਰਮ ਵੇਖੋ ਪਹਿਲਾਂ ਮੂਲ ਮੰਤਰ ਹੈ ਜਦੋਂ ਮੂਲ ਨਾਲ ਜੁੜ ਗਏ ਅੱਗੇ ਗਾਵੇ ਵਾਲੀਆਂ ਪੌੜੀਆਂ ਫਿਰ ਸੁਣੇ ਵਾਲੀਆਂ ਪੌੜੀਆਂ ਫਿਰ ਮੰਨੇ ਵਾਲੀਆਂ ਜਦੋਂ ਤਿੰਨੇ ਪੌੜੀਆਂ ਚੜ ਗਏ ਗਾਇਆ ਵੀ ਸੁਣਿਆ ਵੀ ਤੇ ਤੇ ਫਿਰ ਅੱਗੇ ਮਾਰੇ ਕਹਿੰਦੇ ਪੰਜ ਪ੍ਰਵਾਨ ਪੰਜ ਪ੍ਰਵਾਨ ਇਹ ਆਪਾਂ ਨੇ ਕੀ ਕੀਤਾ ਵੀ ਪੰਜ ਗੱਗਿਆਂ ਚੋਂ ਤੇ ਦੋ ਹੀ ਰਖੇ ਪਹਿਲਾ ਗੱਗਾ ਗੁਰਦੁਆਰੀ ਜਾਓ ਪਰ ਸੰਗਰਾਮ ਮੱਸਿਆ ਦੂਸਰਾ ਗੱਗਾ ਗੋਲਕ ਦੇ ਵਿੱਚ ਪਾਓ ਤੇ ਕਰ ਨੂੰ ਜਾਓ ਤਿੰਨ ਖਾ ਗਏ ਉਹ ਕਿਹੜੇ ਸੀ ਤੀਜਾ ਗੱਗਾ ਗੁਰੂ ਦੀ ਗੋਦ ਚ ਬਹਿਣਾ ਜਿੱਦਾਂ ਤੁਸੀਂ ਸਾਰੀ ਸੰਗਤ ਨੇ ਇਹ ਨੌਜਵਾਨਾਂ ਨੇ ਬੜੇ ਤਰਲੇ ਲਏ ਕਿੰਨੇ ਬੋਰਡ ਸ਼ਫੇ ਕਿੰਨਿਆਂ ਨੂੰ ਫੋਨ ਲਗੇ ਸਾਰਿਆਂ ਨੂੰ ਬੇਨਤੀ ਕੀਤੀ ਵੀ ਭਾਈ ਵੱਧ ਤੋਂ ਵੱਧ ਆਇਓ ਤੇ ਆਪ ਜੀ ਨੇ ਸੁਣੀ ਵੀ ਕਿਉਂਕਿ ਆਪ ਜੀ ਦਾ ਇਕੱਠ ਦੱਸਦਾ ਤੁਸਾਂ ਨੇ ਬੇਨਤੀ ਸੁਣੀ ਸਾਡੇ ਨੌਜਵਾਨਾਂ ਨੇ ਤੇ ਮੈਂ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ ਜੇ ਸੰਗਤ ਨੇ ਤੁਹਾਡੀ ਸੁਣੀ ਆ ਨਾ ਤੇ ਅੱਜ ਹਣ ਤੁਹਾਨੂੰ ਵੀ ਕਹਿ ਕੇ ਜਾਣਾ ਜਿੰਨੇ ਨੌਜਵਾਨ ਹੈ ਤੁਸੀਂ ਵੀ ਹਣ ਗੁਰੂ ਸੰਗਤ ਦੀ ਸੁਣੋ ਢੰਡੇ ਬਾਟੇ ਦਾ ਅੰਮ੍ਰਿਤ ਜ਼ਰੂਰ ਛਕੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਹ ਵੇਖ ਲਓ ਹਣ ਭਾਈ ਬਚਨ ਅਸੀਂ ਕਰਤਾ ਜਕਾਰੇ ਛੱਡੇ ਗਏ ਇਹ ਸੰਗਤ ਨੇ ਵੇਖ ਲਓ ਮੰਨ ਲਈ ਤੁਹਾਡੀ ਕਿਉਂਕਿ ਬੜੀ ਚਿੰਤਾ ਹੁੰਦੀ ਆ ਪ੍ਰਬੰਧ ਕੀਤੇ ਹਣ ਸ਼ਮਿਆਨੇ ਲੱਗੇ ਹਣ ਤੇ ਸੰਗਤ ਨਾ ਆਵੇ ਸੰਗਤ ਮੰਨ ਗਈ ਗੁਰੂ ਸਾਹਿਬ ਆਪ ਆ ਗਏ ਸ੍ਰਿਸ਼ਟੀ ਦੇ ਮਾਲਕ ਤਉਣ ਤੁਸੀਂ ਵੀ ਪੈਰਾ ਕਰੋ ਇਹ ਨਾ ਹੋਵੇ ਕਿ ਸਮਾਗਮ ਹਰ ਸਾਲ ਕਰਾਈਏ ਤੇ ਆਪਾਂ ਬਦਲ ਗਏ ਨਾ ਫਿਰ ਜਿੱਦਾਂ ਸਾਨੂੰ ਲੋਕੀ ਕਹਿੰਦੇ ਆ ਨਾ ਅੱਜਕੱਲ ਤਰਕਬੜੀ ਮਿੰਟੇ ਚ ਲੋਕਾਂ ਦਾ ਕੰਮ ਹੀ ਇਹ ਆ ਨੁਕਸ ਕੱਢਣਾ ਉਹ ਫਿਰ ਤੁਹਾਨੂੰ ਵੀ ਕਹਿਣਾ ਉਹਨਾਂ ਕਹਿਣਾ ਸਮਾਗਮ ਕਰਾਉਂਦੇ ਜੇ ਆਪ ਤੇ ਮੰਨਦੇ ਨੇ ਤੇ ਹਾਂ ਫਿਰ ਆਪਾਂ ਪੈਰਾ ਕਰੀਏ ਤਗੜੇ ਹੋ ਕੇ ਤੇ ਮੈਂ ਸਮਾਪਤੀ ਕਰ ਜਾ ਉਹ ਬੱਚਾ ਕਹਿਣ ਲੱਗਾ ਪਾਪਾ ਸੰਥਿਆ ਕਰਨੀ ਕਹਿੰਦਾ ਬਹਿ ਜਾ ਚੁੱਪ ਕਰਕੇ ਸੰਥਿਆ ਕਰਨੀ ਤੂੰ ਬਾਬੇ ਵੰਨਾ ਪਾ ਉਹਨੇ ਟੋਕਤਾ ਛੋਟੇ ਭਰਾ ਦਾ ਬੱਚਾ ਸੰਥਿਆ ਕਰ ਗਿਆ ਦਾੜਾ ਪ੍ਰਕਾਸ਼ ਦਸਤਾਰਾ ਬਣ ਗਿਆ ਪੈਲੀ ਉਹਦੀ ਵੀ ਹੋਣੀ ਚੰਗੀ ਸੰਗਤ ਰੋਜ਼ ਉਹਨੇ ਨਿਤਨੇਮ ਕਰਨਾ ਅੱਗੇ ਰਿਸ਼ਤਾ ਆਇਆ ਕਿਸੇ ਦਾ ਭਲਾ ਹੋ ਗਿਆ ਜਿਹੜੀ ਰੂਹ ਨਾਲ ਲਾਵਾਂ ਲਈਆਂ ਉਹ ਵੀ ਬਾਬਾ ਜੀ ਨਿਤਨੇਮ ਹੀ ਆ ਗਈ ਵਾਹਿਗੁਰੂ ਉਹਨਾਂ ਦਾ ਘਰ ਸਵਰਗ ਤੇ ਜਿਹੜੇ ਭਾਉ ਨਹੀਂ ਕਹਿੰਦੇ ਅਸੀਂ ਬਾਬੇਵੰਨਾ ਵਾ ਲੋਕਾਂ ਤੋਂ ਗੱਲਾਂ ਕਰਾਉਣੀਆਂ 10 ਕਿਲੇ ਪੈਲੀ ਤੇ ਉਹਦਾ ਬੇਟਾ ਬਣ ਗਿਆ ਸੁਮੈਕੀਆ ਇਹ ਸਾਖੀ ਤੇ ਲੰਬੇਰੀ ਹੀ ਪਰ ਮੈਂ ਕਵਰ ਕਰ ਦਿੱਤੀ ਆ ਤੇ ਮੁੜ ਕੇ ਜਦੋਂ ਉਹਨੂੰ ਦਾਖਲ ਕਰਾਇਆ ਕੈਂਪ ਚ ਤੇ ਕੈਂਪ ਵਾਲੇ ਵੀ ਕਹਿੰਦੇ ਵੀ ਇਹਦਾ ਡੋਜ਼ ਇੰਨਾ ਵੱਧ ਗਿਆ ਵੀ ਇਹਨੇ ਬਚਣਾ ਨਹੀਂ ਇਹਦਾ ਬਲੱਡ ਵੀ ਬਦਲ ਕੇ ਵੇਖ ਲਿਆ ਇਹਦੀ ਤੇ ਸੇਵਾ ਹੀ ਆ ਉਹ ਪਿਓ ਸਿਰ ਨੂੰ ਕੰਧ ਨੂੰ ਮਾਰ ਕੇ ਸਿਰ ਰੋਵੇ ਤੇ ਪੁੱਤ ਕਹਿੰਦਾ ਬਾਪੂ ਜੋ ਮਰਜੀ ਕਰ ਲਾ ਇਹ ਸਾਰਾ ਕਸੂਰ ਤੇ ਰਹੀ ਬੁਰੇ ਕਾਮ ਕੋ ਉਠ ਖਲੋਇਆ ਨਾਮ ਕੀ ਵੇਲਾ ਜੇ ਕਿਤੇ ਮੈਨੂੰ ਅਦਨਾ ਛੋਟੇ ਭਰਾ ਦੇ ਨਾਲ ਜਾਂਦੇ ਨੂੰ ਨਾਨਾ ਡੱਕਦਾ ਤੇਰਾ ਹੰਕਾਰ ਤੇਰੀ ਫੁਕਰੀ ਤੇਰੀ ਦੁਨੀਆ ਦੀ ਲਾਲਾ ਪਾਪਾ ਨੇ ਮੈਨੂੰ ਗੁਰੂ ਤੋਂ ਦੂਰ ਕੀਤਾ ਮੈਂ ਮਾੜੀ ਸੰਗਤ ਚ ਪੈ ਗਿਆ ਅੱਜ ਉਹਦੇ ਘਰੇ ਦੋਸ ਪੁੱਤਰ ਨੇ ਘਰ ਦੀ ਵੀ ਨਿਤਨੇਮੀ ਘਰ ਦੇ ਵਿੱਚ ਇੰਨੀ ਬਰਕਤ ਹੈ ਤੇ ਪਹਿਲੀ ਗੱਲ ਤੇ ਮੇਰਾ ਵਿਆਹ ਹੀ ਨਹੀਂ ਹੋਇਆ ਤੇ ਗਾਂ ਕਿਹੇ ਕਰਨਾ ਨਹੀਂ ਉਹ ਤੇ ਮੈਂ ਪਰੌਣਾ ਏ ਤੇਰਾ ਸਾਰਾ ਕੁਝ ਉਦਾਂ ਹੀ ਚਲੇ ਗਿਆ ਉਹਨੂੰ ਜੜਜੇਗਾ ਇਹ ਸਚਾਈ ਹੈ ਗੁਰਮਖੋ ਚੋਟਾਂ ਹੁੰਦੀਆਂ ਐ ਕਿਉਂਕਿ ਜਿਹੜੇ ਵਿਦਵਾਨ ਜਣ ਹੁੰਦੇ ਉਹ ਡੂੰਗੀ ਕਥਾ ਜਿਵੇਂ ਸੰਤ ਸਿੰਘ ਦੀ ਮਸਕੀਨ ਜੀ ਹੈ ਨਾ ਉਹਨਾਂ ਦੀਆਂ ਜਿਹੜੀਆਂ ਕਥਾ ਹੋਰ ਵੀ ਗੁਣੀ ਗਿਆਨੀ ਐ ਉਹ ਨੇ ਹੈਡਮਾਸਟਰ ਉਹ ਆ ਪ੍ਰਿੰਸੀਪਲ ਕਿ ਜਿਹੜੀ ਸੰਗਤ ਬਿਲਕੁਲ ਜੁੜਿਆ ਗਿਆਨ ਚ ਵਾਧੇ ਲਈ ਗਿਆਨ ਡੂੰਗਾਏ ਤੇ ਸਾਡੀ ਮਾਰੇ ਨੇ ਇਹ ਡਿਊਟੀ ਲਾਤੀ ਵੀ ਜਿਹੜੇ ਸਾਡੇ ਵਰਗੇ ਆਪਾਂ ਇੱਕੋ ਜਿਹੇ ਆ ਵੀ ਇਹਨਾਂ ਨੂੰ ਰੋਲਾ ਰੂਲਾ ਪਾ ਕੇ ਇਧਰ ਨੂੰ ਜੋੜੋ ਪਹਿਲਾ ਗੱਗਾ ਗੁਰਦੁਆਰੇ ਜਾਓ ਦੂਜਾ ਗੋਲਕ ਗਰੀਬ ਦਾ ਮੂੰਹ ਤੀਸਰਾ ਗੱਗਾ ਗੋਦ ਬੈਠਿਆ ਕਰੋ ਤੇ ਚੌਥਾ கிருப்பா சத்தே நான வா சத்தே நானே ਸਤ ਗੁਰਾਂ ਦੀ ਮਹਾਨ ਕਿਰਪਾ ਵਰਤ ਰਹੀ ਹੈ ਆਪ ਜੀ ਦਾ ਪਿਆਰ ਏਡਾ ਵੱਡਾ ਇਹ ਗੁਰਮੁਖੋ ਪੰਡਾਲ ਛੋਟਾ ਹੋ ਗਿਆ ਪੰਡਾਲ ਛੋਟਾ ਤੇ ਪਿਆਰ ਵੱਡਾ ਤੇ ਗੁਰੂ ਨਾਨਕ ਸਾਹਿਬ ਨੇ ਇਸ ਧਰਤੀ ਨੂੰ ਬੜਾ ਪਿਆਰ ਕੀਤਾ ਭਾਵੇਂ ਅੱਜ ਆਪਾਂ ਸਾਰੇ ਵਿਦੇਸ਼ਾਂ ਨੂੰ ਵੀ ਪੈਲ ਦਿੰਨੇ ਆ ਪਰ ਇੱਕ ਗੱਲ ਕਦੇ ਨਾ ਭੁੱਲਿਓ ਇਹ ਗੱਲ ਮੈਂ ਉੱਥੇ ਵੀ ਕਹਿ ਕੇ ਆਇਆ ਪਦਮ ਸਾਹਿਬ ਅਸੀਂ ਇਕੱਠੇ ਸੀ ਉੱਥੇ ਔਰ ਉਹਨਾਂ ਨੂੰ ਵੀ ਕਹਿ ਕੇ ਆਏ ਕਿ ਗੁਰਮਖੋ ਭਾਵੇਂ ਧਰਤੀਆਂ ਸੋਹਣੀਆਂ ਨੇ ਕਮਾਈ ਵੀ ਚਾਰ ਪੈਸੇ ਹੈਗੀ ਐ ਡਿਸਪਲਨ ਵੀ ਹੈਗਾ ਏ ਪਰ ਇੱਕ ਚੀਜ਼ ਕਦੇ ਨਾ ਭੁੱਲਿਓ ਵੀ ਜਦੋਂ ਆਪ ਪਰਮੇਸ਼ਰ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਨੇ ਧਰਤੀ ਚੁਣੀ ਆਪਣੇ ਰਹਿਣ ਵਾਸਤੇ ਆਪਣੇ ਮੁਸੀਬੇ ਵਾਸਤੇ ਕੋਈ ਧਰਤੀ ਪਸੰਦ ਕੀਤੀ ਤੇ ਪੂਰੇ ਵਰਲਡ ਦਾ ਭ੍ਰਮਣ ਕੀ ਆਕਾਸ਼ਾਂ ਪਤਾਲਾਂ ਦੀ ਯਾਤਰਾ ਕਰਨ ਵਾਲੇ ਮੇਰੇ ਮਹਿਰਮ ਗੁਰੂ ਨਾਨਕ ਸਾਹਿਬ ਜੇ ਉਹਨਾਂ ਨੇ ਆਪਣੇ ਵਾਸਤੇ ਕਿਸੇ ਧਰਤੀ ਨੂੰ ਚੁਣਿਆ ਪਸੰਦ ਕੀਤਾ ਤੇ ਉਹ ਪੰਜਾਬ ਦੀ ਧਰਤੀ ਹੈ ਬਸ ਇੰਨਾ ਕਮਾਨ ਕਰ ਲਿਆ ਕਰੋ ਤੇ ਕਰਨਾ ਵੀ ਪੈਣਾ ਏ ਕਿਉਂਕਿ ਇਹ ਗੱਲ ਸਾਡਾ ਵੀਰਦੀਪ ਸਿੱਧੂ ਵੀ ਕਹਿ ਗਿਆ ਹੈ ਵੀ ਜੀ ਸਦਕੇ ਬਾਹਰ ਜਾਓ ਕਮਾਈਆਂ ਕਰੋ ਤਰੱਕੀਆਂ ਕਰੋ ਪਰ ਆਪਣੇ ਪੈਰ ਨਾ ਗਵਾਇਓ ਆਪਣੇ ਪੈਰ ਨਾ ਕਿਉਂਕਿ ਜਿਹੜੇ ਰੁੱਖ ਦੀਆਂ ਜੜਾਂ ਨਾ ਉਹ ਡਿਗ ਪਿੰਦੇ ਆ ਵੀ ਆਪਣੀਆਂ ਜ਼ਮੀਨਾਂ ਨਾ ਵੇਚੋ ਘਰ ਨਾ ਵੇਚੋ ਜੇ ਤਿੰਨ ਚਾਰ ਨਿਆਣੇ ਤੇ ਧੋਕ ਭੇਜਦੇ ਹੋ ਧੋਕ ਰੱਖ ਲਓ ਪਰ ਸਾਡੇ ਲੋਕਾਂ ਮੰਨੀ ਨਹੀਂ ਤਿਉਹ ਜੇ ਤੇ ਆਪਣ ਉਚਮਕੀਆਂ ਜੀਆਂ ਦਿਖਾਉਣ ਦੇ ਆ ਪਲੈਨਿੰਗ ਬੜਾ ਵੱਡਾ ਵਾ ਅੱਗੇ ਤੇ ਆਪਣੇ ਬੱਚਿਆਂ ਨੂੰ ਡਪੋੜ ਕਹਿੰਦੇ ਕਰਨਾ ਤੇ ਹੁਣ ਅੱਜ ਨਵਾਂ ਬਿਆਨ ਆ ਗਿਆ ਵੀ ਦਾੜੀ ਜਿੰਨੇ ਰੱਖੀ ਉਹਨੂੰ ਪਰਤੀ ਨਹੀਂ ਕਰਨਾ ਤੇ ਉਹ ਪੜੇ ਲਿਖੇ ਨੌਜਵਾਨ ਸੀ ਇਸ ਕਰਕੇ ਸਾਧ ਸੰਗਤ ਜੀ ਆਗੇ ਆਗੇ ਦੇਖੋ ਹੋਤਾ ਹੈ ਕਿਆ ਤੇ ਜਾਗ ਜਿਓ ਬਾਪੂ ਬਾਦਸ਼ਾਹ ਮਾਰੇ ਨੇਤਰ ਤੀਨੂ ਪਿਆਰ ਕੀਤਾ ਗੁਰਾਂ ਦੇ ਨਾਂ ਤੇ ਧਰਤੀ ਵਸਦੀ ਆ ਨੇ ਨੂੰ ਆਪਾਂ ਗੁਰੂ ਵਾਲੇ ਬਣਾਈਏ ਰਲ ਮਿਲ ਕੇ ਤਕੜਿਓ ਸਾਰਿਆਂ ਦਾ ਭਲਾ ਮੰਗਿਆ ਕਰੋ ਤੇ ਜਿਹੜਾ ਜੋੜਦਾ ਉਹਦਾ ਸਾਥ ਦਿਆ ਕਰੋ ਬੇਸ਼ੱਕ ਭਾਵੇਂ ਨਾ ਕੋਈ ਗ੍ਰਾਈਂ ਦੋ ਪੈਸਾ ਦੋ ਇੰਨਾ ਹੀ ਕਹਿ ਦਿਆ ਕਰੋ ਵੀ ਤਕੜਿਓ ਨੌਜਵਾਨੋ ਅਸੀਂ ਬਹਾਨੇ ਕੋਈ ਦੇ ਸਕਦੇ ਅਸੀਂ ਅੱਗੇ ਹੋ ਕੇ ਬਹਾਂਗੇ ਇੰਨਾ ਹੀ ਕਹਿ ਦਿਆ ਕਰੋ ਇਹ ਵੀ ਕਹਿ ਦਿਆ ਕਰੋ ਵੀ ਨਹੀਂ ਅਸੀਂ ਕੋਈ ਗ੍ਰਾਈਂ ਨਹੀਂ ਦੇਣੀ ਕੋਈ ਸਾਥ ਨਹੀਂ ਦੇਣਾ ਨਾ ਹੀ ਖੰਡ ਪਾੜ ਕਰਾਉਣਾ ਨਾ ਸੀ ਮਹਾਰੇ ਦੇ ਕੀਰਤਨ ਦਾ ਸਤਕਾਰ ਦੇਣਾ ਹੈ ਵੀ ਉਹ ਤੇ ਸਾਨੂੰ ਪਤਾ ਹੀ ਆ ਪਈਹੀਂ ਬਾਬਰਕਿਆਂ ਨੂੰ ਦੇਣਾ ਆਖੋ ਸਤਨਾਮ ਵਾਹਿਗੁਰੂ ਫਰੇ ਨਾ ਵੀ ਜੀਵ ਚੋ ਕਹਿ ਦਿਆ ਕਰੋ ਵੀ ਬੁੱਧ ਤਗੜੇ ਹੋ ਭਲਾਓ ਵੀ ਭਲਾਓ ਵੀ ਕਿਉਂਕਿ ਭਲੇ ਚ ਭਲਾ ਹੁੰਦਾ ਹੈ ਪਤਾ ਨਹੀਂ ਇੰਨੇ ਕਾਠ ਵਿੱਚ ਕਿਹੜੀ ਰੂਹ ਕਿੰਨੀ ਭਜੀ ਹੋਣੀ ਆ ਤੇ ਉਹਦੇ ਲਾਗੇ ਬਹਿ ਕੇ ਜਿਉ ਪਾਖਾਣ ਨਾਮ ਚੜ ਤਰੈ ਪ੍ਰਾਣੀ ਗੁਰ ਚਰਨ ਲਗਦਾ ਆਪਾਂ ਵੀ ਦਰ ਜਾਣਾ ਸੋ ਇਸ ਕਰਕੇ ਮਹਾਰਾਜ ਸਾਹਿਬ ਦੇ ਦੋ ਸਲੋਕ ਨੇ ਇੱਕ ਸਲੋਕ ਜਪਜੀ ਸਾਹਿਬ ਦਾ ਇੱਕ ਚ ਥੋੜਾ ਜਿਹਾ ਅੰਤਰ ਹੈ ਜਿਹੜੇ ਸਹਿਜ ਪਾਠ ਵੀਰ ਕਰਦੇ ਉਹਨਾਂ ਪੜਿਆ ਹੋਊਗਾ ਜਿਨੀ ਨਾਮ ਧਿਆਇਆ ਗਏ ਸੰਕਤ ਕਾਲ ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁਟੀ ਉਥੇ ਹੋਰ ਸ਼ਬਦ ਆਉਂਦਾ ਏ ਉਹ ਇਸੇ ਕਰਕੇ ਆ ਵੀ ਜਿਹੜੇ ਨਾਮ ਜਪਦੇ ਉਹ ਤੇ ਛੁੱਟਦੇ ਆ ਜਿਹੜੇ ਸਾਡੇ ਅਰਗਿਨ ਗੁਣੇ ਉਹਨਾਂ ਦਾ ਵੀ ਭਲਾ ਹੋ ਜਾਂਦਾ। ਤੋਂ ਬਹੁਤ ਬਹੁਤ ਧੰਵਾਦ ਗੁਰਮੁਖੋ। ਆਪ ਸੰਗਤਾਂ ਨੂੰ ਕਰੋੜਾਂ ਵਾਰੀ ਨਮਸਕਾਰ। ਕੁਰਬਾਨੀ ਕਿਲਾ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ ਤੇ ਮੈਂ ਤੇ ਆਪਣੇ ਸਮੇਂ 'ਚ ਸਾਰਾ ਜੋਰ ਲਾਇਆ ਆਪਣੀ ਯੂਨੀਫਾਰਮ ਤੇ। ਵੀ ਆਪਾਂ ਵਰਦੀ ਪਾਈਏ ਤਗੜਿਓ ਕੇ ਗੁਰੂ ਆਲੇ ਬਣੀਏ ਤੇ ਜਦੋਂ ਬੱਚਾ ਵਰਦੀ ਪਾ ਗਿਆ ਤੇ ਸਮਝ ਲਓ ਫਿਰ ਸਕੂਲੇ ਸ਼ੁਰੂ ਹੋ ਗਿਆ। ਫੇਰ ਆਪੇ ਕਿਰਪਾ ਹਣੀ ਜਦੋਂ ਦਵਾਨਾ ਚਾਏ ਗੁਰਦੁਆਰਾ ਸਾਹਿਬ ਰੋਜ਼ ਪ੍ਰਕਾਸ਼ ਕਰਾਇਆ ਸੋਖਾ ਸੰਤ ਤੇ ਫਿਰ ਗੁਰੂ ਦੇ ਕੋਲੇ ਤਾਂ ਗਿਆਨ ਪੰਜ ਗੱਗੇ ਪੂਰੇ ਹੋਏ ਨੇ ਗੁਰਦੁਆਰਾ ਕੋਲ ਤੀਸਰੀ ਗੋਦ ਚੌਥਾ ਗੱਗਾ ਗਿਆਨ ਦਾ ਤੇ ਪੰਜਵਾਂ ਗੁਰਮਤ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਜੇ ਪਾਵੇ ਦਰਗਹਿ ਮਾਨ ਮੇਰੀਆਂ ਭੁੱਲਾਂ ਮੈਨੂੰ ਦੇ ਦਿਓ ਜੀ ਜੇ ਕੋਈ ਬਚਨ ਚੰਗਾ ਲੱਗਾ ਤੇ ਆਪਣੇ ਘਰ ਨੂੰ ਲੈ ਜਿਓ